ਪਿਛ ਮੇਰਾ ਨਾਮ ਗੁਰਬਚਨ ਸਿੰਘ ਹੈ ਜੀ, ਗੁਰਮਤਿ ਗਿਆਨ ਮਿਸ਼ਨ ਕਾਲਜ ਪ੍ਰਿੰਸੀਪਲ। ਮੇਰੇ ਨਾਲ ਸਾਰੇ ਕਾਲਜ ਤੋਂ ਟੀਮ, ਭਾਈ ਸਰਬਜੀਤ ਸਿੰਘ ਧੁੰਦਾ, ਭਾਈ ਸੁਰਿੰਦਰ ਸਿੰਘ ਜੀ, ਭਾਈ ਸਰਜੀਤ ਸਿੰਘ ਜੀ ਦੁਬਈ ਵਾਲੇ, ਸਰਦਾਰ ਪ੍ਰਭਸ਼ਨ ਸਿੰਘ ਜੀ ਔਰ ਮਾਲੂਵਾਲ ਦੀ ਸੰਗਤ ਆਈ ਹੈ। ਅੱਜ ਹਾਂਗਕਾਂਗ ਤੋਂ ਭਾਈ ਸਤਪਾਲ ਸਿੰਘ ਜੀ ਅਤੇ ਭਾਈ ਅਮਰਿੰਦਰ ਸਿੰਘ ਜੀ ਅਤੇ ਭਾਈ ਜਗਰੂਪ ਸਿੰਘ ਜੀ ਵੱਲੋਂ ਪੰਜ ਮਕਾਨਾਂ ਦੀ ਜਿਹੜੀ ਸੇਵਾ ਹੈ ਉਹ ਸਰਦਾਰ ਵਰਿੰਦਰ ਸਿੰਘ ਪ੍ਰਹਾਰ ਦੇ ਰਾਹੀਂ ਕੀਤੀ ਜਾ ਰਹੀ ਹੈ ਔਰ ਇਹ ਇੱਕ ਸੌ ਸੈਂਤੀਵਾਂ ਮਕਾਨ ਜਿਹੜਾ ਉਹ ਅੱਜ ਜਿਹੜਾ ਵੀ ਸ਼ੁਰੂ ਕੀਤਾ ਜਾ ਰਿਹਾ। ਅਸੀਂ ਅੱਜੋਵਾਲ ਵਾਲੀ ਸੰਗਤ ਵੱਲੋਂ ਭਾਈ ਸਤਪਾਲ ਸਿੰਘ ਜੀ ਅਤੇ ਉਹਨਾਂ ਦੇ ਸਾਰੇ ਪਰਿਵਾਰ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਨਾਲ ਅਸੀਂ ਭਾਈ ਪ੍ਰਹਾਰ ਜੀ ਨੂੰ ਵਧਾਈ ਦਿੰਦੇ ਹਾਂ ਕਿ ਇਸ ਯੁੱਗ ਦੇ ਅੰਦਰ ਵੀ ਆਪਣਾ ਸਮਾਂ ਕੱਢ ਕੇ ਤੇ ਤੁਸੀਂ ਲੋੜਵੰਦਾਂ ਪਰਿਵਾਰਾਂ ਦੀ ਸਹਾਇਤਾ ਕਰ ਰਹੇ ਹੋ। ਭਾਈ ਸਰਬਜੀਤ ਸਿੰਘ ਧੁੰਦਾ ਦੇ ਉੱਦਮ ਸਦਕਾ ਇਹ ਸਾਰੇ ਮਕਾਨ ਜਿਹੜੇ ਨੇ ਵੀ ਸਾਕਾਰ ਹੋ ਰਹੇ ਨੇ। ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਪੁਰਜ਼ੋਰ ਬੇਨਤੀ ਹੈ ਕਿ ਜਦੋਂ ਵੀ ਕਦੇ ਪੰਜਾਬ ਵਿੱਚ ਆਓ, ਨਗਰ ਅੱਜੋਵਾਲ ਦੇ ਵਿੱਚ ਜ਼ਰੂਰ ਹੋ ਕੇ ਜਾਣ ਦੀ ਕਿਰਪਾਲਤਾ ਕਰਨੀ। ਸਮੁੱਚੇ ਤੌਰ ਤੇ ਭਾਈ ਸਰਬਜੀਤ ਸਿੰਘ ਧੁੰਦਾ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਔਰ ਉਸ ਉਪਰਾਲੇ ਦੇ ਤਹਿਤ ਅੱਜ ਸਾਰੀ ਜਿਹੜੀ ਇਹ ਮਕਾਨਾਂ ਦੀ ਉਸਾਰੀ ਹੈ ਉਹ ਹੋਣੀ ਸ਼ੁਰੂ ਹੋ ਰਹੀ ਹੈ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਪਿੰਡ ਅੱਜੋਵਾਲ ਦੇ ਵਿੱਚ ਸਿਕਲੀਗਰ ਬਸਤੀ ਦੇ ਵਿੱਚ ਅੱਜ ਇੱਕ ਸੌ ਸੈਂਤੀਵਾਂ ਘਰ ਅਸੀਂ ਸ਼ੁਰੂ ਕਰਾ ਰਹੇ ਹਾਂ। ਬਹੁਤ ਹੀ ਧੰਨਵਾਦ ਹੈ ਸਰਦਾਰ ਸਰਬਜੀਤ ਸਿੰਘ ਜੀ ਧੁੰਦਾ ਤੇ ਗਿਆਨੀ ਗੁਰਬਚਨ ਸਿੰਘ ਜੀ ਪ੍ਰਿੰਸੀਪਲ ਲੁਧਿਆਣੇ ਵਾਲੇ, ਤੇ ਜੋ ਸਾਡੇ ਦੇ ਵਿੱਚ ਵਿੱਚ ਅੱਜ ਆਏ ਹਨ ਇੱਥੇ ਘਰਾਂ ਦੇ ਨੀਂਹ ਪੱਥਰ ਰੱਖਣ। ਤੇ ਲੱਖ ਲੱਖ ਧੰਨਵਾਦ ਹੈ ਹਾਂਗਕਾਂਗ ਤੋਂ ਸਰਦਾਰ ਸਤਪਾਲ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਤੇ ਉਹਨਾਂ ਦੇ ਪਿੰਡ ਦੇ ਜੋ ਸੱਜਣ ਅੱਜ ਸਿੰਘ ਆਏ ਹੋਏ ਹਨ ਸਾਡੇ ਵਿੱਚ, ਉਹਨਾਂ ਦਾ ਵੀ ਮੈਂ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ। ਇਹ ਲੋਕ ਸ੍ਰੀ ਸਿਕਲੀਗਰ ਲੋਕ ਇੰਨੀ ਅੱਤ ਗਰੀਬੀ ਦੇ ਵਿੱਚ ਦਿਨ ਕੱਟ ਰਹੇ ਹਨ ਕਿ ਇਸ ਤੋਂ ਹੇਠ ਜਾ ਨਹੀਂ ਸਕਦੇ। ਇਹ ਗਰੀਬੀ ਦਾ ਸਿਖਰ ਹੈ, ਇਹ ਗਰੀਬੀ ਦੀ ਜੜ੍ਹ ਨਾਲੋਂ ਵੀ ਹੇਠ ਹਨ। ਜੋ ਹਜ਼ਾਰ ਸਾਲ ਪਹਿਲਾਂ ਇਹਨਾਂ ਦੇ ਪੂਰਵਜ ਜਿੱਦਾਂ ਝੁੱਗੀਆਂ 'ਚ ਰਹਿੰਦੇ ਹੋਣਗੇ, ਅੱਜ ਇਹ ਵੀ ਰਹਿ ਰਹੇ ਹਨ। ਇਹਨਾਂ ਲਈ ਦੇਸ਼ ਆਜ਼ਾਦ ਹੋਇਆ ਜਾਂ ਨਾ ਹੋਇਆ, ਇਹਨਾਂ ਲਈ ਇੱਕ ਬਰਾਬਰ ਹੈ। ਇਹਨਾਂ ਨੂੰ ਕੋਈ ਪਤਾ ਨਹੀਂ ਕਿ ਅਸੀਂ ਲੋਕ ਰਾਜ ਵਿੱਚ ਰਹਿ ਰਹੇ ਹਾਂ, ਅਸੀਂ ਡੈਮੋਕ੍ਰੇਸੀ 'ਚ ਰਹਿ ਰਹੇ ਹਾਂ। ਇਹ ਦੋਹਰੀ ਗੁਲਾਮੀ ਭੋਗ ਰਹੇ ਹਨ, ਇੱਕ ਤਾਂ ਸਰਕਾਰੀ ਗੁਲਾਮੀ ਹੈ, ਇੱਕ ਸਮਾਜਿਕ ਗੁਲਾਮੀ ਹੈ। ਬਿਲਕੁਲ ਟੁੱਟੇ ਹੋਏ ਹਨ ਲੋਕ। ਪਰ ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਧੁੰਦਾ ਸਾਹਿਬ ਪਹੁੰਚੇ ਹਨ, ਮੇਰੇ ਸੱਜਣ ਸਾਰੇ ਐਡੇ ਐਡੀ ਦੂਰੋਂ ਪਹੁੰਚੇ ਹਨ। ਗਿਆਨੀ ਗੁਰਬਚਨ ਸਿੰਘ ਜੀ, ਤੁਸੀਂ ਇੱਧਰ ਆਓ ਥੋੜ੍ਹਾ। ਤੇ ਇਹਨਾਂ ਦਾ ਇਹ ਆਪ ਨਹੀਂ ਪਹੁੰਚੇ, ਇਹ ਬਾਬੇ ਨਾਨਕ ਨੇ ਦੀ ਕਿਰਪਾ ਹੋਈ ਹੈ ਕੋਈ। ਦੇਖੋ, ਜਦੋਂ ਇਹ ਕੰਮ ਸ਼ੁਰੂ ਕੀਤਾ ਸੀ ਤੇ ਜੇ ਪੰਜ ਦਸ ਘਰ ਹੁੰਦੇ ਤਾਂ ਮੈਂ ਆਪ ਹੀ ਸੋਚਦਾ ਕਿ ਮੈਂ ਬਣਵਾਏ ਆ, ਮੇਰੀ ਹਉਮੈ ਆ ਜਾਣੀ ਸੀ ਉਹਦੇ 'ਚ। ਹੁਣ ਮੇਰੀ ਹਉਮੈ ਨਹੀਂ ਹੈ। ਇੱਕ ਸੌ ਪੈਂਤੀ ਘਰ ਬਣ ਗਏ, ਕਿਸੇ ਉੱਪਰ ਵਾਲੀ ਸ਼ਕਤੀ ਤੋਂ ਬਿਨਾਂ ਨਹੀਂ ਬਣ ਸਕਦੇ।
ਇਹ ਮੈਂ ਇਹਨਾਂ ਨੂੰ ਜਾਣਦਾ ਵੀ ਨਹੀਂ ਸੀ, ਇਹਨਾਂ ਸ਼ਖਸੀਅਤਾਂ ਨੂੰ। ਸਤਪਾਲ ਸਿੰਘ ਹਾਂਗਕਾਂਗ ਤੋਂ ਹਨ ਵੀਰ, ਜਿਨ੍ਹਾਂ ਨੇ ਕਿ ਅੱਜ ਮਾਇਆ ਭੇਜ ਕੇ ਸਾਨੂੰ ਇਸ ਯੋਗ ਬਣਾਇਆ ਕਿ ਅਸੀਂ ਪੰਜ ਘਰ ਹੋਰ ਬਣਾ ਸਕੀਏ। ਮੈਂ ਉਹਨਾਂ ਨੂੰ ਕਿਹੜਾ ਜਾਣਦਾ ਸੀ। ਇਹ ਸਾਰਿਆਂ ਤੇ ਵਾਹਿਗੁਰੂ ਦੀ ਕਿਰਪਾ ਹੋਈ ਹੈ, ਕਿਸੇ ਅਪਾਰ ਸ਼ਕਤੀ ਦੀ ਕਿਰਪਾ ਹੋਈ ਹੈ ਕਿ ਜੋ ਅੱਜ ਇਹਨਾਂ ਨੇ ਇਸ ਪਰਿਵਾਰ ਦਾ ਸਾਥ ਦਿੱਤਾ। ਆਹ ਦੇਖੋ ਕਿੰਨਾ ਗਰੀਬ ਪਰਿਵਾਰ ਹੈ, ਇਸ ਝੁੱਗੀ ਦੇ ਵਿੱਚ ਇਹ ਰਹਿ ਰਹੇ ਆ। ਦੋ ਬੱਚੇ ਆ ਇਹਨਾਂ ਦੇ, ਸਿੰਘ ਖਾਲਸਾ ਹੈਗਾ, ਅੰਮ੍ਰਿਤ ਛਕਿਆ ਹੋਇਆ ਨੇ। ਤੇ ਇਹਨਾਂ ਤੇ ਹੁਣ ਵਾਹਿਗੁਰੂ ਇਹਨਾਂ ਦੀ ਸੁਣਦਾ ਹੈ। ਤੇ ਅੰਤ ਵਿੱਚ ਮੈਂ ਸਾਰਿਆਂ ਦਾ ਬੇਹੱਦ ਧੰਨਵਾਦ ਕਰਦਾ ਜੋ ਵੀ ਸੰਗਤਾਂ ਆਈਆਂ, ਤੇ ਮੈਂ ਵਿਦੇਸ਼ ਦੀਆਂ ਸੰਗਤਾਂ ਨੂੰ ਅਸੀਂ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹੋ ਜਿਹੀ ਜਗ੍ਹਾ ਦਾ ਖਿਆਲ ਰੱਖੋ, ਕਿਉਂਕਿ ਇਹ ਵੀ ਸਾਡੇ ਹੀ ਭਰਾ ਹਨ, ਸਾਡੀਆਂ ਹੀ ਭੈਣਾਂ ਹਨ, ਸਾਡੇ ਹੀ ਬੱਚੇ ਹਨ, ਤੇ ਇਹਨਾਂ ਨੂੰ ਵੀ ਅਸੀਂ ਸਮੇਂ ਦੇ ਹਾਣੀ ਬਣਾਈਏ। ਅਸੀਂ ਇਹਨਾਂ ਨੂੰ ਵੀ ਸਿੱਖ ਜਾਂ ਦੇਸ਼ ਦੀ ਮੁੱਖ ਧਾਰਾ ਦੇ ਵਿੱਚ ਵਾਪਸ ਲੈ ਕੇ ਆਈਏ, ਜਾਂ ਕਿ ਉਹ ਜਿਹੜੇ ਕਿ ਡਿੱਗੇ ਹੋਏ ਹਨ ਇਹਨਾਂ ਨੂੰ ਵੀ ਉੱਪਰ ਚੱਕੀਏ। ਇਹ ਮਨੁੱਖੀ ਸੇਵਾ ਹੀ ਜਿਹੜੀ ਹੈ, ਇਹ ਵਾਹਿਗੁਰੂ ਦੀ ਸੇਵਾ, ਜਿਹੜੇ ਸੇਵਾ ਸੇਵਾ ਹੀ ਸਿਮਰਨ ਹੈ, ਸੇਵਾ ਹੀ ਆਰਾਧਨਾ ਹੈ, ਸੇਵਾ ਹੀ ਤੁਹਾਡੀ ਪ੍ਰਾਰਥਨਾ ਹੈ। ਤੇ ਅਸੀਂ ਇਸ ਉਪਦੇਸ਼ ਦੇ ਨਾਲ ਜੋ ਸਾਨੂੰ ਸੈਂਕੜੇ ਸਾਲਾਂ ਤੋਂ ਪਹਿਲਾਂ ਦਿੱਤੇ ਗਏ ਹਨ ਗੁਰੂ ਸਾਹਿਬ ਵੱਲੋਂ, ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਪੂਰੀ ਪਾਰਦਰਸ਼ਤਾ ਨਾਲ ਇਹਨਾਂ ਦੀ ਸੇਵਾ ਲਈ ਜੁਟੇ ਹੋਏ ਹਨ। ਵਾਹਿਗੁਰੂ ਭਲਾ ਕਰੇ ਤੇ ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ ਉਹ ਸਦਾ ਭਰਪੂਰ ਰਹਿਣ, ਦੁੱਗੀਆਂ ਦੁੱਗਣੀਆਂ ਚੌਗਣੀਆਂ ਤਰੱਕੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।